ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਮੈਂ ਲਦਾਖ ਦੇ ਲੇਹ ਸ਼ਹਿਰ ਦੇ ਵਿੱਚ ਮੌਜੂਦ ਹਾਂ ਔਰ ਇੱਥੇ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਇੱਕ ਬਹੁਤ ਹੀ ਪੁਰਾਤਨ ਇਤਿਹਾਸਕ ਅਸਥਾਨ ਦੇ ਦਰਸ਼ਨ ਕਰਵਾਉਣ ਜਾ ਰਿਹਾ ਹਾਂ। ਇਹ ਸਾਹਮਣੇ ਜਿਹੜਾ ਤੁਸੀਂ ਰੁੱਖ ਦੇਖ ਰਹੇ ਹੋ, ਇਹ ਮਿਸਵਾਕ ਦਾ ਰੁੱਖ ਹੈ ਔਰ ਇਸ ਰੁੱਖ ਨੂੰ ਗੁਰੂ ਨਾਨਕ ਸਾਹਿਬ ਨੇ ਆਪਣੇ ਹੱਥਾਂ ਨਾਲ ਲਗਾਇਆ ਸੀਗਾ। ਸੋ ਇਸ ਵੀਡੀਓ ਨੂੰ ਬਿਲਕੁਲ ਧਿਆਨ ਨਾਲ ਤੇ ਐਂਡ ਤੱਕ ਦੇਖਿਓ ਤੇ ਮੈਂ ਤੁਹਾਨੂੰ ਇਹ ਪੂਰਾ ਇਲਾਕਾ, ਗੁਰੂ ਗੁਰਦੁਆਰਾ ਸਾਹਿਬ ਅਤੇ ਇਸ ਰੁੱਖ ਬਾਰੇ ਪੂਰੀ ਜਾਣਕਾਰੀ ਦੇਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਤੱਕ ਵੀ ਪਹੁੰਚਾਇਓ ਤਾਂ ਜੋ ਬਾਕੀ ਸਾਰੇ ਵੀ ਇਸ ਵੀਡੀਓ ਨੂੰ ਅਤੇ ਇਸ ਪੁਰਾਤਨ ਇਤਿਹਾਸਕ ਸਥਾਨ ਨੂੰ ਦੇਖ ਸਕਣ। ਸੋ ਇਸ ਵਕਤ ਮੈਂ ਲੇਹ ਦੀ ਜਿਹੜਾ ਮਾਲ ਰੋਡ ਹੈਗਾ ਆ, ਉਸ ਦੀ ਬਿਲਕੁਲ ਬੈਕ ਸਾਈਡ ਤੇ ਇੱਕ ਗਲੀ ਦੇ ਵਿੱਚ ਤੁਰਿਆ ਜਾ ਰਿਹਾ ਹਾਂ ਔਰ ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਇਮਾਰਤ ਜੋ ਕਿ ਗੁਰਦੁਆਰਾ ਸਾਹਿਬ ਹੈ ਔਰ ਇਹ ਗੁਰਦੁਆਰਾ ਸਾਹਿਬ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਸੋ ਗੁਰੂ ਨਾਨਕ ਸਾਹਿਬ ਇਸ ਸਥਾਨ ਦੇ ਉੱਤੇ ਸੰਨ ਪੰਦਰਾਂ ਸੌ ਸਤਾਰਾਂ ਦੇ ਵਿੱਚ ਆਪਣੀ ਦੂਸਰੀ ਉਦਾਸੀ ਦੇ ਸਮੇਂ ਜਦੋਂ ਤਿੱਬਤ ਤੋਂ ਵਾਪਸ ਜਾ ਰਹੇ ਸਨ ਪੰਜਾਬ ਵੱਲੋਂ, ਤਾਂ ਉਦੋਂ ਇਸ ਸਥਾਨ ਦੇ ਉੱਤੇ ਰੁਕੇ ਸਨ। ਅਤੇ ਉਸ ਸਮੇਂ ਉਸ ਸਮੇਂ ਤੱਕ ਹੀ ਹੁਣ ਵੀ ਤੁਸੀਂ ਆਪਾਂ ਦੇਖਾਂਗੇ ਤਾਂ ਇਸ ਲੇਹ ਇਲਾਕੇ ਦੇ ਜਿਹੜਾ ਆਲੇ ਦੁਆਲੇ ਦਾ ਜਿਹੜਾ ਇਲਾਕਾ ਹੈਗਾ ਆ, ਇੱਥੇ ਰੁੱਖ ਬਿਲਕੁਲ ਵੀ ਨਹੀਂ ਹਨ, ਬਹੁਤ ਕਿਤੇ ਵਿਰਲਾ ਟਾਵਾਂ ਕਿਤੇ ਰੁੱਖ ਦਿਖਾਈ ਦਿੰਦਾ ਹੈ। ਸੋ ਉਸ ਸਮੇਂ ਜਦੋਂ ਗੁਰੂ ਨਾਨਕ ਸਾਹਿਬ ਇੱਥੇ ਰੁਕੇ ਸਨ ਤਾਂ ਇਸ ਇਲਾਕੇ ਦੇ ਵਿੱਚ ਉਦੋਂ ਵੀ ਰੁੱਖ ਬਿਲਕੁਲ ਨਹੀਂ ਸਨ। ਸੋ ਗੁਰੂ ਨਾਨਕ ਸਾਹਿਬ ਨੇ ਆਪਣੀ ਇੱਕ ਮਿਸਵਾਕ ਦੀ ਦਾਤਣ ਕਰਕੇ ਉਸ ਨੂੰ ਇੱਥੇ ਗੱਡਿਆ ਸੀਗਾ। ਉਹ ਦਾਤਣ ਅੱਗੇ ਚੱਲ ਕਰਕੇ ਇੱਕ ਵੱਡਾ ਰੁੱਖ ਬਣ ਗਈ। ਸੋ ਉਹ ਤੁਸੀਂ ਰੁੱਖ ਇੱਥੇ ਦੇਖ ਸਕਦੇ ਆ ਤੇ ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਆ ਔਰ ਇਹ ਜਿਹੜਾ ਸਾਹਮਣੇ ਤੁਸੀਂ ਮਿਸਵਾਕ ਦਾ ਰੁੱਖ ਦੇਖ ਰਹੇ ਹੋ, ਇਸ ਰੁੱਖ ਦਾ ਇਹ ਪੁਰਾਣਾ ਤਣਾ ਜਿਹੜਾ ਕਿ ਗੁਰੂ ਨਾਨਕ ਸਾਹਿਬ ਨੇ ਇਹ ਰੁੱਖ ਲਾਇਆ ਸੀਗਾ, ਇਹ ਉਹਦਾ ਹਿੱਸਾ ਹੈਗਾ। ਇੱਥੇ ਤੁਸੀਂ ਮਿਸਵਾਕ ਦਾ ਉਹ ਪੁਰਾਣਾ ਰੁੱਖ ਦੇਖ ਸਕਦੇ ਹੋ ਜਿਸ ਨੂੰ ਕਿ ਗੁਰੂ ਨਾਨਕ ਸਾਹਿਬ ਨੇ ਆਪਣੇ ਹੱਥਾਂ ਨਾਲ ਲਗਾਇਆ ਸੀਗਾ ਇੱਥੇ।
ਤੇ ਇਸ ਰੁੱਖ ਦੀ ਦਾਤਣ ਕੀਤੀ ਸੀਗੀ ਤੇ ਕਿਹਾ ਜਾਂਦਾ ਹੈ ਕਿ ਇਹ ਲੇਹ ਦਾ ਪਹਿਲਾ ਰੁੱਖ ਆ। ਤੇ ਇਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਲੋਕਾਂ ਨੂੰ ਦੱਸਿਆ ਸੀਗਾ ਕਿ ਤੁਸੀਂ ਇਸ ਬੰਜਰ ਇਲਾਕੇ ਦੇ ਵਿੱਚ ਰੁੱਖ ਲਗਾਓ।
ਇਸ ਸਾਈਡ ਦੇ ਉੱਤੇ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਸਕਦੇ ਹੋ ਔਰ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਚੱਲਦੇ ਹਾਂ, ਪਰ ਪਹਿਲਾਂ ਤੁਸੀਂ ਇਸ ਮਿਸਵਾਕ ਦੇ ਰੁੱਖ ਨੂੰ ਦੇਖੋ। ਸੋ ਆਓ ਮੈਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਚੱਲਦਾ। ਤੁਸੀਂ ਦੇਖੋ ਇੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈਗੀ ਉਹ ਨਵੀਂ ਬਣੀ ਹੈਗੀ ਹੈ ਔਰ ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੀਮ ਵਗੈਰਾ ਪਏ ਹੋਏ, ਯਾਨੀ ਕਿ ਕੰਸਟਰਕਸ਼ਨ ਹਾਲੇ ਵੀ ਚੱਲ ਰਹੀ ਆ। ਸੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਸੋ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਦੇਖਣ ਨੂੰ ਮਿਲਦਾ ਲੰਗਰ ਹਾਲ।
ਆਓ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਇਹ ਸਾਹਮਣੇ ਸਾਰਾ ਲੰਗਰ ਹਾਲ ਹੈਗਾ ਆ ਔਰ ਇੱਧਰ ਨਾਲ ਹੀ ਇੱਥੇ ਜੋੜਾ ਘਰ ਆ ਔਰ ਲੰਗਰ ਹਾਲ ਦੇ ਵਿੱਚ ਇਸ ਵਕਤ ਲੰਗਰ ਦੀ ਸ਼ਾਮ ਦੇ ਲੰਗਰ ਦੀ, ਰਾਤ ਦੇ ਲੰਗਰ ਦੀ ਤਿਆਰੀ ਚੱਲ ਰਹੀ ਹੈ। ਔਰ ਜੇਕਰ ਗੱਲ ਕਰੀਏ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੀ, ਤਾਂ ਪ੍ਰਕਾਸ਼ ਸਥਾਨ ਤਕਰੀਬਨ ਦੂਸਰੀ ਮੰਜ਼ਿਲ ਦੇ ਉੱਤੇ ਆ। ਸੋ ਆਓ ਆਪਾਂ ਚੱਲਦੇ ਹਾਂ ਦੂਸਰੀ ਮੰਜ਼ਿਲ ਦੇ ਉੱਤੇ ਅਤੇ ਉੱਥੋਂ ਆਪਾਂ ਇਸ ਰੁੱਖ ਨੂੰ ਵੀ ਦੇਖਾਂਗੇ ਦੁਬਾਰਾ, ਜੋ ਜਿਹੜਾ ਕਿ ਮਿਸਵਾਕ ਦਾ ਰੁੱਖ ਗੁਰੂ ਨਾਨਕ ਸਾਹਿਬ ਨੇ ਲਗਾਇਆ ਸੀਗਾ। ਸੋ ਇਹ ਜਿਹੜਾ ਇਲਾਕਾ ਹੈਗਾ ਨਾ, ਹਾਲੇ ਵੀ ਇੱਥੇ ਆਪਾਂ ਦੇਖੀਏ ਤਾਂ ਬਹੁਤੇ ਕੋਈ ਜ਼ਿਆਦਾ ਰੁੱਖ ਹੈ ਨਹੀਂ ਗੇ, ਕਿਤੇ ਕਿਤੇ ਕੋਈ ਵਿਰਲਾ ਟਾਵਾਂ ਸਾਨੂੰ ਰੁੱਖ ਦੇਖਣ ਨੂੰ ਮਿਲਦਾ। ਸੋ ਇਹ ਆਪਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ, ਇੱਥੇ ਮੈਂ ਕਿਤੇ ਲਿਖਿਆ ਪੜ੍ਹਿਆ ਸੀਗਾ ਕਿ ਇਹ ਜਿਹੜਾ ਰੁੱਖ ਹੈਗਾ ਆ, ਇਹ ਲਦਾਖ ਯਾਨੀ ਕਿ ਲੇਹ ਇਲਾਕੇ ਦਾ ਪਹਿਲਾ ਰੁੱਖ ਆ। ਸੋ ਇੱਥੇ ਜਿਹੜਾ ਸਭ ਤੋਂ ਪਹਿਲਾ ਰੁੱਖ ਲਾਇਆ ਸੀਗਾ, ਉਹ ਗੁਰੂ ਨਾਨਕ ਸਾਹਿਬ ਨੇ ਲਾਇਆ ਸੀਗਾ ਅਤੇ ਇੱਥੋਂ ਹੀ ਗੁਰੂ ਨਾਨਕ ਸਾਹਿਬ ਨੇ ਇੱਥੇ ਰਹਿਣ ਵਾਲੇ ਲੋਕਾਂ ਨੂੰ ਰੁੱਖ ਲਗਾਉਣ ਲਈ ਪ੍ਰੇਰਨਾ ਦਿੱਤੀ ਸੀਗੀ। ਔਰ ਇਸ ਇਲਾਕੇ ਦੇ ਲੋਕ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਆ ਔਰ ਗੁਰੂ ਨਾਨਕ ਸਾਹਿਬ ਨੂੰ ਇਸ ਇਲਾਕੇ ਦੇ ਵਿੱਚ ਰੈਂਪਚੋ ਲਾਮਾ ਦੇ ਨਾਮ ਨਾਲ ਜਾਣਿਆ ਜਾਂਦਾ ਆ। ਸੋ ਹੁਣ ਮੈਂ ਪਹੁੰਚ ਚੁੱਕਿਆ ਦਰਬਾਰ ਹਾਲ ਦੇ ਅੰਦਰ ਔਰ ਇੱਥੇ ਤੁਸੀਂ ਦਰਸ਼ਨ ਕਰੋ ਔਰ ਜਿੰਨਾ ਦੇਰ ਤੱਕ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਰਹਾਂਗਾ, ਮੈਂ ਥੋੜ੍ਹਾ ਜਿਹਾ ਚੁੱਪ ਰਹਾਂਗਾ। ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਤੋਂ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਹਾਂ। ਸੋ ਇੱਥੇ ਤੁਸੀਂ ਹੁਣ ਮਿਸਵਾਕ ਦੇ ਇਸ ਰੁੱਖ ਨੂੰ ਦੂਸਰੀ ਮੰਜ਼ਿਲ ਤੋਂ ਮੈਂ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖ ਸਕਦੇ ਆ। ਔਰ ਇਹ ਜਿਹੜੇ ਗੁਰਦੁਆਰਾ ਸਾਹਿਬ ਹੈ ਔਰ ਨਿਸ਼ਾਨ ਸਾਹਿਬ ਅਤੇ ਇਹ ਜਿਹੜਾ ਰੁੱਖ ਹੈਗਾ, ਇਹ ਤੁਹਾਨੂੰ ਜਿਹੜਾ ਲੇਹ ਦਾ ਮੋਲ ਰੋਡ ਹੈਗਾ ਆ, ਉਹ ਮੋਲ ਰੋਡ ਦੇ ਬਿਲਕੁਲ ਜਿਹੜਾ ਬਾਜ਼ਾਰ ਹੈਗਾ, ਉੱਥੋਂ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦਾ ਇਹ ਨਿਸ਼ਾਨ ਸਾਹਿਬ ਤੁਹਾਨੂੰ ਬਿਲਕੁਲ ਸਾਫ਼-ਸਾਫ਼ ਨਜ਼ਰ ਆ ਜਾਏਗਾ। ਸੋ ਜਦੋਂ ਵੀ ਮੇਰਾ ਮੇਨ ਮਕਸਦ ਹੈਗਾ ਇਸ ਵੀਡੀਓ ਨੂੰ ਬਣਾਉਣ ਦਾ, ਇੱਕੋ ਇੱਕ ਮਕਸਦ ਹੈਗਾ ਆ ਕਿ ਜੇਕਰ ਕੋਈ ਵਿਅਕਤੀ ਲੇਹ ਦੇ ਜਾਂ ਲਦਾਖ ਦੀ ਯਾਤਰਾ 'ਤੇ ਜਾਂਦਾ, ਟੂਰ 'ਤੇ ਜਾਂਦਾ ਆ, ਤਾਂ ਉਹ ਇਹਨਾਂ ਸਥਾਨਾਂ ਦੇ ਦਰਸ਼ਨ ਜ਼ਰੂਰ ਕਰੇ, ਕਿਉਂਕਿ ਕਈ ਵਾਰੀ ਅਸੀਂ ਇੱਧਰ ਉੱਧਰ ਘੁੰਮਦੇ ਰਹਿੰਦੇ ਹਾਂ, ਸਾਨੂੰ ਆਪਣੇ ਇਤਿਹਾਸਿਕ ਸਥਾਨਾਂ ਬਾਰੇ ਨਹੀਂ ਪਤਾ ਹੁੰਦਾ। ਸੋ ਇਸ ਸਥਾਨ ਦੇ ਉੱਤੇ ਜ਼ਰੂਰ ਜਾਇਆ ਜਾਵੇ। ਅਤੇ ਇਹ ਤੁਸੀਂ ਹੁਣ ਉਹ ਜਿਹੜਾ ਪੁਰਾਣਾ ਤਣਾ ਹੈਗਾ ਆ ਮਿਸਵਾਕ ਦੇ ਰੁੱਖ ਦਾ, ਉਸ ਨੂੰ ਤੁਸੀਂ ਦੇਖ ਸਕਦੇ ਆ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਤੋਂ ਇਲਾਵਾ ਇਸ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਆਪਾਂ ਦੇਖੀਏ ਤਾਂ ਬ੍ਰੈਡ ਵਗੈਰਾ ਬਣਾਉਣ ਦੀਆਂ ਦੁਕਾਨਾਂ ਹੈਗੀਆਂ ਆ। ਸੋ ਇਸ ਵਕਤ ਵੀਡੀਓ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦੇ ਦਿਨ ਵੇਲੇ ਦੇ ਦਰਸ਼ਨ ਕਰ ਰਹੇ ਹੋ ਅਤੇ ਮੈਂ ਕੋਸ਼ਿਸ਼ ਕਰੂੰਗਾ ਕਿ ਇੱਥੇ ਮੈਂ ਰਾਤ ਨੂੰ ਇੱਕ ਵਾਰੀ ਫਿਰ ਦੁਬਾਰਾ ਆਵਾਂ ਅਤੇ ਤੁਹਾਨੂੰ ਮੈਂ ਰਾਤ ਦੇ ਵੇਲੇ ਇੱਥੇ ਕਿੰਨੀ ਕੁ ਸੰਗਤ ਹੁੰਦੀ ਹੈ, ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਵਾਂ। ਸੋ ਇਸ ਵਕਤ ਮੈਂ ਰਾਤ ਦਾ ਸਮਾਂ ਹੋ ਗਿਆ ਅਤੇ ਮੈਂ ਦੁਬਾਰਾ ਗੁਰਦੁਆਰਾ ਸਾਹਿਬ ਦੇ ਵੱਲ ਆਇਆ ਹਾਂ ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਦੇ ਵਿੱਚ ਲੰਗਰ ਵਰਤਾਇਆ ਜਾ ਰਿਹਾ। ਬਹੁਤ ਸਾਰੇ ਸੇਵਾਦਾਰ ਲੰਗਰ ਦੇ ਵਿੱਚ ਸੇਵਾ ਕਰ ਰਹੇ ਆ ਔਰ ਬਹੁਤ ਸਾਰੀ ਸੰਗਤ ਇੱਥੇ ਲੰਗਰ ਛਕ ਰਹੀ ਆ। ਸੋ ਆਓ ਆਪਾਂ ਵੀ ਇੱਥੇ ਲੰਗਰ ਛਕਦੇ ਹਾਂ ਅਤੇ ਲੰਗਰ ਛਕਣ ਤੋਂ ਬਾਅਦ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਇਮਾਰਤ ਬਾਹਰ ਤੋਂ ਰਾਤ ਦੇ ਸਮੇਂ ਦਿਖਾਵਾਂਗਾ ਅਤੇ ਤੁਸੀਂ ਦੇਖਿਓ ਕਿ ਰਾਤ ਦੇ ਸਮੇਂ ਗੁਰਦੁਆਰਾ ਸਾਹਿਬ ਦੀ ਇਮਾਰਤ ਕਿੰਨੀ ਸੋਹਣੀ ਲੱਗਦੀ ਹੈ, ਕਿਉਂਕਿ ਆਲੇ ਦੁਆਲੇ ਲੜੀਆਂ ਵਗੈਰਾ ਲਾ ਕੇ ਤੇ ਬਹੁਤ ਵਧੀਆ ਸਜਾਵਟ ਕੀਤੀ ਹੋਈ ਆ। ਸੋ ਆਓ ਸਭ ਤੋਂ ਪਹਿਲਾਂ ਆਪਾਂ ਇੱਥੋਂ ਲੰਗਰ ਛਕਦੇ ਹਾਂ ਤੇ ਲੰਗਰ ਛਕਣ ਤੋਂ ਬਾਅਦ ਮੈਂ ਫਿਰ ਤੋਂ ਗੁਰਦੁਆਰਾ ਸਾਹਿਬ ਦੇ ਬਾਹਰ ਜਾਂਦਾ। ਸੋ ਹੁਣ ਤੁਸੀਂ ਦੇਖ ਸਕਦੇ ਆ ਕਿ ਮੈਂ ਦੁਬਾਰਾ ਤੋਂ ਉਸੇ ਹੀ ਗਲੀ ਦੇ ਵਿੱਚ ਜਿਹੜੀ ਕਿ ਮੈਂ ਤੁਹਾਨੂੰ ਸਵੇਰ ਦੇ ਸਮੇਂ ਦਿਖਾਈ ਸੀਗੀ, ਸੋ ਉੱਥੋਂ ਮੈਂ ਇਹ ਵੀਡੀਓ ਬਣਾ ਰਿਹਾ ਤੇ ਤੁਸੀਂ ਦੇਖੋ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਕਿੰਨੀ ਸੋਹਣੀ ਲੱਗ ਰਹੀ ਆ। ਔਰ ਗੁਰਦੁਆਰਾ ਸਾਹਿਬ ਦਾ ਸਾਹਮਣੇ ਨਾਮ ਲਿਖਿਆ ਹੋਇਆ ਹੈ Gurdwara Datun Sahib. ਔਰ ਇਹ ਸਥਾਨ ਜਿਵੇਂ ਕਿ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਕਿ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਤੇ ਗੁਰੂ ਨਾਨਕ ਸਾਹਿਬ ਆਪਣੀ ਦੂਸਰੀ ਉਦਾਸੀ ਸਮੇਂ ਸੰਨ ਪੰਦਰਾਂ ਸੌ ਸਤਾਰਾਂ ਦੇ ਵਿੱਚ ਇੱਥੇ ਆਏ ਸਨ। ਸੋ ਵੀਡੀਓ ਬਣਾਉਣ ਦਾ ਮੇਰਾ ਇੱਕੋ ਇੱਕ ਮਕਸਦ ਹੈਗਾ ਹੈ ਕਿ ਇਸ ਅਸਥਾਨ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਚੱਲ ਸਕੇ। ਸੋ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।